ਮੇਰਾ ਨਾਮ ਮਨੂ ਸ਼ਰਮਾ, ਸ਼ਰਮਾ ਮੋਬਾਈਲ ਹਾਊਸ, ਸ਼ਰਮਾ ਮੋਬਾਈਲ ਐਂਡ ਇਲੈਕਟ੍ਰੋਨਿਕ house. ਆਪਣੇ ਦੋ ਸ਼ੋਰੂਮ ਹੈ ਜੀ। ਇੱਕ ਹੈਗਾ ਅੰਬੇਦਕਰ ਚੌਂਕ ਦੇ ਵਿੱਚ ਕ੍ਰਿਸ਼ਨਾ ਬੇਕਰਸ ਦੇ ਸਾਹਮਣੇ, ਇੱਕ ਹੈਗਾ ਆਪਣਾ ਬੱਸ ਸਟੈਂਡ ਦੇ ਕੋਲ ਨਵਾਂ ਸ਼ੋਰੂਮ, ਜਿਹੜਾ ਆਪਣਾ ਬੱਸ ਸਟੈਂਡ ਦੇ ਕੋਲ ਕਮੇਟੀ ਘਰ ਦੇ ਬਿਲਕੁਲ ਸਾਹਮਣੇ, ਸ਼ਰਮਾ ਮੋਬਾਈਲ ਐਂਡ ਇਲੈਕਟ੍ਰੋਨਿਕ house. ਮੈਂ ਆਪਣੇ ਪੂਰੇ ਸਟਾਫ ਵੱਲੋਂ, ਆਪਣੇ ਪੂਰੇ ਪਰਿਵਾਰ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਆਪਣੇ ਸ਼ਹਿਰ ਵਾਸੀਆਂ ਨੂੰ। ਦੀਵਾਲੀ ਸਭ ਦੀ ਖੁਸ਼ੀਆਂ ਭਰੀ ਚੜ੍ਹੇ, ਸਭ ਇੰਜੋਏ ਕਰਨ, ਠੀਕ ਹੈ ਜੀ। ਔਰ ਉਸ ਦੇ ਨਾਲ ਨਾਲ ਆਪਣੇ ਸ- ਫਰਮ ਤੇ, ਆਪਣੀ ਸਟੋਰ ਤੇ ਇੰਨੀਆਂ ਕੁ ਸਕੀਮਾਂ ਹੈਗੀਆਂ ਨੇ, ਤਿੰਨ ਚਾਰ ਦਿਨ ਰਹਿ ਗਏ ਸਾਰੇ, ਠੀਕ ਹੈ ਜੀ। ਆ ਤਿੰਨਾਂ ਚਾਰਾਂ ਦਿਨਾਂ ਵਿੱਚ ਆਪਾਂ ਕਸਟਮਰਸ ਵਾਸਤੇ ਇੱਦਾਂ ਦੀਆਂ ਸਕੀਮਾਂ ਲੈ ਕੇ ਆਏ ਆ। ਸਭ ਤੋਂ ਵੱਡਾ ਪ੍ਰਾਈਜ਼ ਹੈਗਾ ਸਾਡਾ ਲੋਇਡ ਵੱਲੋਂ ਜਿਹੜੀ ਮਹਿੰਦਰਾ ਦੀ ਥਾਰ, ਉਸ ਤੋਂ ਬਾਅਦ ਦੇ ਵਿੱਚ ਰਾਇਲ ਐਨਫੀਲਡ ਨਿਕਲਣਾ ਹੈ ਜੀ, ਫਿਰ ਇੱਕ ਏਸੀ ਗਿਫਟ ਨਿਕਲਣਾ ਹੈ ਜੀ, ਫਿਰ ਇੱਕ ਐਲਈਡੀ ਆ ਵੱਡੀ ਪੈਂਹਠ ਇੰਚ, ਇੱਕ ਵੱਡੀ ਫਰਿੱਜ ਹੈਗੀ ਆ, ਇੱਕ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਹੈਗੀ ਆ। ਮਤਲਬ ਹੋਰ ਵੀ ਪੱਚੀ ਹਜ਼ਾਰ ਕੈਸ਼ ਹੈਗਾ ਆ, ਪੱਚੀ ਹਜ਼ਾਰ ਆਨਲਾਈਨ ਦੇ ਕੂਪਨ ਹੈਗੇ ਨੇ। ਮਤਲਬ ਇਹ ਸਾਰੀਆਂ ਚੀਜ਼ਾਂ ਦੀਵਾਲੀ ਦੇ ਆਫਰ ਪ੍ਰਾਈਜ਼ ਨੇ ਸਾਰੇ। ਇਹ ਸ਼ਰਮਾ ਮੋਬਾਈਲ ਐਂਡ ਇਲੈਕਟ੍ਰੋਨਿਕਸ ਵੱਲੋਂ ਇਹ ਸਾਰੇ ਪ੍ਰਾਈਜ਼ ਨਿਕਲਣਗੇ, ਠੀਕ ਹੈ ਜੀ। ਔਰ ਕਾਫੀ ਸਾ ਕਈ ਪ੍ਰੋਡਕਟਸ ਦੇ ਉੱਪਰ ਕੈਸ਼ਬੈਕ ਹੈਗਾ ਆ, ਕਿਸੇ ਤੇ ਬਾਰਾਂ ਹਜ਼ਾਰ ਕੈਸ਼ਬੈਕ ਆ, ਕਿਸੇ ਤੇ ਅੱਠ ਹਜ਼ਾਰ ਕੈਸ਼ਬੈਕ ਆ, ਠੀਕ ਹੈ ਜੀ। ਆਪਣੇ ਕੋਲ ਬ੍ਰਾਂਡ ਸਾਰੇ ਅਵੇਲੇਬਲ ਨੇ। ਐਪਲ ਫੋਨ ਆ, ਐਪਲ ਫੋਨ ਦੇ ਵਿੱਚ ਆਪਾਂ ਕਸਟਮਰ ਨੂੰ ਚੌਵੀ ਜ਼ੀਰੋ ਦੀ ਸਕੀਮ ਦਵਾਂਗੇ, ਤਾਂ ਕਿ ਕਸਟਮਰ ਜ਼ੀਰੋ ਡਾਊਨ ਪੇਮੈਂਟ ਤੇ, ਯਾਨੀ ਕਿ ਕਸਟਮਰ ਹਜ਼ਾਰ ਦੋ ਹਜ਼ਾਰ ਦੇ ਕੇ ਅੱਸੀ ਹਜ਼ਾਰ ਦਾ ਫੋਨ ਲਿਆ ਸਕਦਾ ਕਸਟਮਰ ਐਪਲ ਦਾ। ਚੌਵੀ ਜ਼ੀਰੋ ਦੀ ਸਕੀਮ, ਮਤਲਬ ਚੌਵੀ ਕਿਸ਼ਤਾਂ ਆਪਾਂ ਕਸਟਮਰ ਨੂੰ ਕਰਕੇ ਦਵਾਂਗੇ। ਫਿਰ ਆਪਣੇ ਕੋਲ ਐਲਈਡੀ ਸੈਗਮੈਂਟ ਦੇ ਵਿੱਚ ਬੱਤੀ ਇੰਚ ਤੋਂ ਲੈ ਕੇ ਪਚਾਸੀ ਇੰਚ ਤੱਕ ਆਪਣੇ ਕੋਲ ਐਲਈਡੀ ਅਵੇਲੇਬਲ ਹੈਗੀ ਆ ਡਿਸਪਲੇ 'ਚ, ਠੀਕ ਹੈ ਜੀ। ਪਲੱਸ ਐਲਈਡੀਜ਼ ਤੇ ਸਕੀਮਾਂ ਇੱਦਾਂ ਦੀਆਂ ਹੈਗੀਆਂ, ਜ਼ੀਰੋ ਡਾਊਨ ਪੇਮੈਂਟ ਦੀ ਸਕੀਮ ਹੈਗੀ ਆ, ਠੀਕ ਹੈ ਜੀ। ਕਸਟਮਰ ਨੇ ਸਿਰਫ ਪੈਨ ਕਾਰਡ, ਆਧਾਰ ਕਾਰਡ ਤੇ ਬੈਂਕ ਕਾਪੀ, ਇਹ ਤਿੰਨ ਚੀਜ਼ਾਂ ਲੈ ਕੇ ਆਣੀਆਂ, ਅਸੀਂ ਕਸਟਮਰ ਦੇ ਘਰ ਪ੍ਰੋਡਕਟ ਡਿਲੀਵਰ ਕਰ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਵਾਸ਼ਿੰਗ ਮਸ਼ੀਨਸ ਆ ਜਾਂਦੀਆਂ ਆ, ਸੈਮੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਹੈਗੀਆਂ, ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨਸ ਹੈਗੀਆਂ, ਠੀਕ ਹੈ ਜੀ। ਇੱਕ ਹਜ਼ਾਰ ਚੌਵੀ ਰੁਪਏ ਕਿਸ਼ਤ ਬਣ ਜਾਏਗੀ, ਅੱਠ ਸੌ ਅਠਾਸੀ ਰੁਪਏ ਕਸਟਮਰ ਨੂੰ ਕਿਸ਼ਤ ਬਣਾ ਕੇ ਦੇਵਾਂਗੇ, ਯਾਨੀ ਕਿ ਕਸਟਮਰ ਦੇ ਘਰ ਆਪਾਂ ਆਸਾਨ ਕਿਸ਼ਤਾਂ ਦੇ ਵਿੱਚ ਕਸਟਮਰ ਨੂੰ ਆਪਾਂ ਪ੍ਰੋਡਕਟ ਦੇਣਾ ਆ, ਠੀਕ ਹੈ ਜੀ। ਹੋਰ ਕਾਫੀ ਸਾਰੀਆਂ ਸਕੀਮਾਂ ਹੈਗੀਆਂ ਆ, ਗਿਫਟ ਹੈਗੇ ਨੇ, ਬੜੀ ਬੜੇ ਵਧੀਆ ਵਧੀਆ ਗਿਫਟ ਹੈਗੇ ਨੇ, ਠੀਕ ਹੈ ਜੀ। ਉਹ ਚੁਆਇਸ ਦੇਣੀ ਹੈ ਕਸਟਮਰ ਨੂੰ। ਉਹਦੇ ਵਿੱਚ ਅੱਠ ਦਸ ਚੀਜ਼ਾਂ ਹੈਗੀਆਂ ਵਧੀਆ, ਜਿਹੜੀ ਜੈਂਟਲ ਚੀਜ਼ਾਂ ਜਿਹੜੀਆਂ ਘਰ 'ਚ ਯੂਜ਼ ਕਰਨੀਆਂ ਆਪਾਂ। ਇਹ ਨਹੀਂ ਵੀ ਚਾਲੂ ਕਤਾਲੂ ਗਿਫਟ ਨਹੀਂ ਕੋਈ ਵੀ, ਅੱਛੇ ਗਿਫਟ ਨੇ ਤਾਂ ਕਿ ਕਸਟਮਰ ਯੂਜ਼ ਕਰੇ ਉਹਨਾਂ ਨੂੰ, ਠੀਕ ਹੈ। ਇਹ ਸਾਰੇ ਗਿਫਟ ਲੈਣ ਵਾਸਤੇ, ਇਹ ਸਾਰੇ ਪ੍ਰਾਈਜ਼ ਲੈਣ ਵਾਸਤੇ, ਵਧੀਆ ਪ੍ਰੋਡਕਟ, ਵਧੀਆ ਮੈਨੂਫੈਕਚਰਿੰਗ, ਫਰੈਸ਼ ਮੈਨੂਫੈਕਚਰਿੰਗ ਲੈਣ ਵਾਸਤੇ, ਇਹ ਸਾਰਾ ਉਪਹਾਰ ਲੈਣ ਵਾਸਤੇ ਕਿ ਤੁਸੀਂ ਆਣਾ ਕਿੱਥੇ ਆ ਜੀ? ਸ਼ਰਮਾ ਮੋਬਾਈਲ ਹਾਊਸ, ਸ਼ਰਮਾ ਇਲੈਕਟ੍ਰੋਨਿਕ ਹਾਊਸ, ਠੀਕ ਹੈ ਜੀ, ਕਮੇਟੀ ਘਰ ਦੇ ਬਿਲਕੁਲ ਸਾਹਮਣੇ, ਬੱਸ ਸਟੈਂਡ ਦੇ ਨੇੜੇ। ਮੇਰੇ ਸਟਾਫ ਵੱਲੋਂ, ਮੇਰੇ ਪਰਿਵਾਰ ਵੱਲੋਂ ਦੀਵਾਲੀ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਦੀਵਾਲੀ ਹਰੇਕ ਦੀ ਖੁਸ਼ੀਆਂ ਭਰੀ ਚੜ੍ਹੇ। Thank you.
ਸੁਖਦੇਵ ਸ਼ਰਮਾ ਸ਼ਰਮਾ ਮੋਬਾਇਲ ਹਾਊਸ, ਸਾਹਮਣੇ ਕਮੇਟੀ ਘਰ, ਨੀਅਰ ਬੱਸ ਸਟੈਂਡ ਨਕੋਦਰ, ਅੰਬੇਡਕਰ ਚੌਂਕ। ਸ਼ਰਮਾ ਮੋਬਾਈਲ ਸਾਡੀ ਦੂਸਰੀ ਬ੍ਰਾਂਚ ਅੰਬੇਡਕਰ ਚੌਂਕ ਨਕੋਦਰ 'ਚ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਦੀਵਾਲੀ ਹਰ ਇੱਕ ਲਈ ਖੁਸ਼ੀਆਂ ਭਰੀ ਹੋਵੇ, ਇਲਾਕੇ ਲਈ ਤੇ ਸ਼ਹਿਰ ਨਿਵਾਸੀਆਂ ਲਈ। ਸ਼ਰਮਾ ਮੋਬਾਈਲ ਨੇ ਬਹੁਤ ਢੇਰ ਸਾਰੇ ਇਨਾਮ ਰੱਖੇ ਆ ਆਪਣੇ ਵੱਲੋਂ। ਹਰ ਬ੍ਰਾਂਡ ਦਾ ਮੋਬਾਈਲ ਇੱਕੋ ਹੀ ਛੱਤ ਥੱਲੇ, ਮੋਬਾਈਲ ਔਰ ਅਪਲਾਇੰਸਿਸ ਇੱਕੋ ਹੀ ਛੱਤ ਥੱਲੇ ਮਿਲੂਗੀ। ਔਰ ਕੰਪਨੀ ਵੱਲੋਂ ਵੀ ਥਾਰ, ਮੋਟਰਸਾਈਕਲ, ਫਰਿੱਜ, ਟੀਵੀ, ਢੇਰ ਸਾਰੇ ਇਨਾਮ ਰੱਖੇ ਗਏ ਲਾਇਡ ਕੰਪਨੀ ਵੱਲੋਂ। ਆਓ ਤੇ ਮੌਕੇ ਦਾ ਫਾਇਦਾ ਲਓ, ਸ਼ਹਿਰ ਨਿਵਾਸੀ ਦੇ ਫਾਇਦੇ ਲਈ ਕੰਮ ਕਰਨਾ। ਹਰ ਚੀਜ਼ ਵਾਜਬ ਔਰ ਸਸਤੇ ਰੇਟ ਤੇ ਦੇਵਾਂਗੇ।
ਸਾਰਿਆਂ ਨੂੰ ਮੈਂ ਲੱਕੀ, ਮੈਂ ਸ਼ਰਮਾ ਮੋਬਾਈਲ ਹਾਊਸ ਨਕੋਦਰ ਤੋਂ ਜੀ। ਦੀਵਾਲੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੇ ਪਰਿਵਾਰ ਤੇ ਹਮੇਸ਼ਾ ਖੁਸ਼ੀਆਂ ਬਣਾਈ ਰੱਖੇ। ਆਪਣਾ ਸ਼ੋਰੂਮ ਜਿਹੜਾ ਹੈਗਾ ਸ਼ਰਮਾ ਮੋਬਾਈਲ ਹਾਊਸ, ਕਮੇਟੀ ਘਰ ਦੇ ਬਿਲਕੁਲ ਸਾਹਮਣੇ ਆ। ਆਪਣੇ ਸ਼ੋਰੂਮ ਨਾਲ ਜਿਹੜੀਆਂ ਨਵੀਆਂ ਨਵੀਆਂ ਆਫਰਾਂ ਲੱਗੀਆਂ, ਤੁਸੀਂ ਇਹਦਾ ਲਾਭ ਉਠਾਉਣ ਲਈ ਸਾਡੇ ਸ਼ੋਰੂਮ ਤੇ ਤੁਸੀਂ ਵਿਜ਼ਿਟ ਕਰੋ। ਆਪਣੇ ਕੋਲ ਓਨੀਡਾ ਦੀ ਪੈਂਹਠ ਇੰਚ ਦੀ L E D ਸਿਰਫ ਸੱਠ ਹਜ਼ਾਰ ਰੁਪਏ ਦੀ ਰੇਂਜ ਤੋਂ ਸ਼ੁਰੂ ਹੈਗੀ ਹੈ ਜੀ। ਆਹ ਰੇਟ ਆਪਣੇ ਕੋਲ ਪੂਰੇ ਨਕੋਦਰ ਦੇ ਵਿੱਚ ਕਿਤੋਂ ਨਹੀਂ ਮਿਲੇਗਾ। ਉਹਦੇ ਨਾਲ ਤੁਹਾਨੂੰ ਉਹਦੇ ਨਾਲ ਸਾਡੇ ਕੋਲ ਜਿਹੜੀ ਗਿਫਟ ਆਈਟਮ ਹੈਗੀ ਆ, ਉਹ ਵੀ ਵਧੀਆ ਹੈਗੀ ਆ। ਡਿਨਰ ਸੈੱਟ ਹੈਗੇ ਆ, ਕੱਪ ਸੈੱਟ ਹੈਗੇ ਆ, ਹੋਰ ਬੜੇ ਬ੍ਰਾਂਡ ਦੀਆਂ ਗਿਫਟ ਆਪਾਂ ਸ਼ੋਪ ਤੇ ਦੇਣੀਆਂ ਹੈਗੀਆਂ। ਉਹਦਾ ਲਾਭ ਲੈਣ ਲਈ ਤੁਸੀਂ ਸਾਡੀ ਸ਼ੋਪ ਤੇ ਵਿਜ਼ਿਟ ਕਰੋ। ਇੱਕ ਵਾਰ ਫੇਰ ਸਾਰੇ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।